ਧੰਨਵਾਦ ਜੀ ਤੁਹਾਨੂੰ ਤੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਪਹਿਲਾਂ ਆਪਾਂ ਸ਼ੁਰੂਆਤ ਖਬਰਾਂ ਦੀ ਫੈਡਰਲ ਤੋਂ ਹੀ ਕਰ ਲੈਂਦੇ ਹਾਂ ਜੀ। ਤੇ ਪਹਿਲਾਂ ਇੱਕ ਬਾਈ ਇਲੈਕਸ਼ਨ ਹਾਰੇ ਨੇ, ਹੁਣ ਕਹਿੰਦੇ ਜੀ ਇੱਕ ਹੋਰ ਵੱਡਾ ਝਟਕਾ ਲੱਗਿਆ ਜੀ ਲਿਬਰਲ ਨੂੰ। ਕੀ ਰਿਪੋਰਟ ਹੈ ਪ੍ਰਧਾਨ ਸਾਹਿਬ?
ਬਿਲਕੁਲ ਭਿੰਦਰ ਜੀ, ਸੋ ਕੱਲ ਸੋਮਵਾਰ ਵਾਲੇ ਦਿਨ ਦੋ ਬਾਈ ਇਲੈਕਸ਼ਨ ਸਨ ਤੇ ਇਹਦੇ ਵਿੱਚ ਖਾਸ ਤੌਰ ਤੇ ਜੇਕਰ ਅਸੀਂ ਮੌਂਟਰੀਅਲ ਵਾਲੀ ਜਿਹੜੀ ਬਾਈ ਇਲੈਕਸ਼ਨ ਹੋਣੀ ਸੀ, ਸੋ ਜੇਕਰ ਆਪਾਂ ਉਸ ਦੀ ਗੱਲਬਾਤ ਕਰੀਏ ਤਾਂ ਇਸ ਇਲੈਕਸ਼ਨ ਨੂੰ ਇੱਕ ਤਰੀਕੇ ਦੇ ਨਾਲ ਜਸਟਿਨ ਟਰੂਡੋ ਸਾਹਿਬ ਵਾਸਤੇ ਇੱਕ ਰੈਫਰੈਂਡਮ ਦੇ ਤੌਰ ਤੇ ਦੇਖਿਆ ਜਾ ਰਿਹਾ ਸੀਗਾ ਕਿ ਇਸ ਸੀਟ ਤੇ ਜਿਹੜੀ ਜਿੱਤ ਹਾਰ ਹੈ, ਭਾਵੇਂ ਕਿ ਮੌਜੂਦਾ ਸਰਕਾਰ ਤੇ ਇਸ ਤੇ ਇਹ ਕੋਈ ਫਰਕ ਨਹੀਂ ਪੈਣਾ ਕਿਉਂਕਿ ਉਹ ਸਟਿਲ ਜਿਹੜੀ ਮਿਨੋਰਟੀ ਦੇ ਵਿੱਚ ਹੀ ਰਹਿਣੀ ਸੀਗੀ, ਪਰ ਇਹਨੂੰ ਇੱਕ ਢੰਗ ਨਾਲ ਇਹ ਦੇਖਿਆ ਜਾ ਰਿਹਾ ਸੀਗਾ ਵੀ ਜੋ ਜਸਟਿਨ ਟਰੂਡੋ ਸਾਹਿਬ ਦੇ ਜਿਸ ਢੰਗ ਨਾਲ ਲੀਡਰਸ਼ਿਪ ਦੇ ਉੱਪਰ ਸਵਾਲ ਖੜੇ ਹੋ ਰਹੇ ਨੇ, ਇਹ ਜਿਸ ਢੰਗ ਨਾਲ ਐਨਡੀਪੀ ਵੱਲੋਂ ਤੋੜ ਵਿਛੋੜਾ ਕਰ ਲਿਆ ਗਿਆ, ਤਾਂ ਜਿਸ ਢੰਗ ਨਾਲ ਜਿਹੜੇ ਬਹੁਤ ਸਾਰੇ ਜਿਹੜੇ ਪੋਲਸ ਜਿਹੜੇ ਸਾਹਮਣੇ ਆ ਰਹੇ ਨੇ, ਅਸੀਂ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ ਤੇ ਉਹਦੇ ਵਿੱਚ ਇਹ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ ਸੋ ਉਸ ਨੂੰ ਕਾਫੀ ਵੱਡੀ ਲੀਡ ਜਿਹੜੀ ਮਿਲਦੀ ਹੋਈ ਨਜ਼ਰ ਆ ਰਹੀ ਹੈ।
ਜੀ।
ਜਸਟਿਨ ਟਰੂਡੋ ਸਾਹਿਬ ਦੇ ਜਿਹੜੇ ਆਪਣੇ ਪੋਲਸ ਨੇ ਉਹਨਾਂ ਦੀ ਅਪਰੂਵਲ ਰੇਟ ਹੈ ਉਹ ਕਾਫੀ ਥੱਲੇ ਗਈ ਹੋਈ ਹੈ। ਸੋ ਇਹ ਜਿਹੜੀਆਂ ਬਾਈ ਇਲੈਕਸ਼ਨ ਸਨ, ਖਾਸ ਤੌਰ ਤੇ ਜਿਵੇਂ ਮੈਂ ਮੌਂਟਰੀਅਲ ਦੀ ਗੱਲ ਕਰ ਰਿਹਾ, ਸੋ ਇਹ ਵੀ ਇੱਕ ਰੈਫਰੈਂਡਮ ਦੇ ਤੌਰ ਤੇ ਸਨ ਕਿ ਇਹਦੇ ਨਾਲ ਜੋ ਲੋਕਾਂ ਦੇ ਵਿੱਚ ਕਿੰਨੀ ਕੁ ਹਰਮਨਪ੍ਰੀਤ ਹੈ ਸਰਕਾਰ ਦੀ, ਸੋ ਉਸ ਦਾ ਪਤਾ ਲੱਗਣਾ ਸੀਗਾ। ਸੋ ਇਸ ਦੇ ਵਿੱਚ ਅਸੀਂ ਪਹਿਲਾਂ ਇਹ ਗੱਲ ਕਰਦੇ ਹਾਂ ਕਿ ਜਿਹੜੀ ਲਸਾਲ ਜਿਹੜੀ ਆ ਅਮੈਡ ਵਾਰਡਨ ਦੀ ਜਿਹੜੀ ਸੀਟ ਹੈ ਜਿਹੜੀ ਮੌਂਟਰੀਅਲ ਰਾਈਡਿੰਗ ਦੇ ਵਿੱਚ ਆਉਂਦੀ ਹੈ, ਸੋ ਇਹ ਵੀ ਇਹ ਜਿਵੇਂ ਇੱਥੇ ਅਸੀਂ ਟੋਰਾਂਟੋ ਦੀ ਗੱਲ ਕੀਤੀ ਸੀ, ਸੈਂਟ ਪੌਲ ਦੀ ਲਿਬਰਲ ਪਾਰਟੀ ਦਾ ਗੜ੍ਹ ਰਿਹਾ, ਸੋ ਇਹ ਸੀਟ ਦੀ ਵੀ ਗੱਲ ਕਰੀਏ ਤਾਂ ਇਹ ਲੰਮੇ ਸਮੇਂ ਤੋਂ ਇੱਥੇ ਲਿਬਰਲ ਪਾਰਟੀ ਦਾ ਦਬਦਬਾ ਰਿਹਾ ਆ ਤੇ ਪਿਛਲੇ ਸੌ ਸਾਲਾਂ ਦਾ ਇਤਿਹਾਸ ਦੇਖੀਏ ਤੇ ਬਹੁਤ ਘੱਟ ਮੌਕਿਆਂ ਦੇ ਉੱਪਰ ਲਿਬਰਲ ਪਾਰਟੀ ਇੱਥੇ ਹਾਰੀ ਹੈ, ਪਰ ਇਹ ਸੀਟ ਵੀ ਬਲਾਕ ਕਿਊਬਿਕਾ ਨੇ ਲਿਬਰਲ ਪਾਰਟੀ ਤੋਂ ਖੋਹ ਲਈ ਹੈ ਤੇ ਮੁਕਾਬਲਾ ਕਾਫੀ ਸਖਤ ਹੋਇਆ, ਬਹੁਤ ਹੀ ਨੈਰੋ ਮਾਰਜਨ ਦੇ ਨਾਲ ਕਹਿ ਸਕਦੇ ਹਾਂ ਕਿ ਅਠਾਈ ਫੀਸਦੀ ਵੋਟ ਬਲਾਕ ਕਿਊਬਿਕਾ ਨੂੰ ਮਿਲੀ ਹੈ, ਸਤਾਈ ਪੁਆਇੰਟ ਦੋ ਫੀਸਦੀ ਵੋਟ ਜਿਹੜੀ ਆ ਇਹਦੇ ਵਿੱਚ ਲਿਬਰਲ ਨੂੰ ਤੇ ਛੱਬੀ ਪੁਆਇੰਟ ਇੱਕ ਫੀਸਦੀ ਵੋਟ ਜਿਹੜੀ ਆ ਨਿਊ ਡੈਮੋਕ੍ਰੈਟਿਕ ਪਾਰਟੀ ਨੂੰ ਮਿਲੀ ਹੈ।
ਜੀ।
ਮੁਕਾਬਲਾ ਕਾਫੀ ਫਸਵਾਂ ਸੀਗਾ, ਪਰ ਇਹ ਸੀਟ ਵੀ ਜੋ ਲਿਬਰਲ ਪਾਰਟੀ ਦਾ ਸਟਰੋਂਗ ਹੋਲਡ ਸੀ, ਸੋ ਉਹ ਬਲਾਕ ਕਿਊਬਿਕਾ ਨੇ ਇਹਨਾਂ ਦੇ ਹੱਥੋਂ ਖੋਹ ਲਈ ਹੈ। ਸੋ ਇੱਥੇ ਵੀ ਜਿਹੜੀ ਆ ਨਮੋਸ਼ੀ ਜਿਹੜੀ ਆ ਕਾਫੀ ਜਿਹੜੀ ਆ ਇਹ ਲਿਬਰਲ ਪਾਰਟੀ ਨੂੰ ਹੋਈ ਹੈ।
ਜੀ।
ਸੋ ਇਹਦੇ ਨਾਲ ਇੱਥੇ ਗੱਲ ਕਰੀਏ ਤਾਂ ਜਿਹੜੇ ਸਾਬਕਾ ਪ੍ਰਾਈਮ ਮਿਨਿਸਟਰ ਪਾਲ ਮਾਰਟਿਨ ਸਾਹਿਬ ਸਨ, ਸੋ ਉਹ ਵੀ ਇਸ ਸੀਟ ਨੂੰ ਲੰਮੇ ਸਮੇਂ ਤੱਕ ਇੱਥੇ ਨੁਮਾਇੰਦਗੀ ਕਰਦੇ ਰਹੇ ਨੇ। ਸੋ ਇਹਦੇ ਵਿੱਚ ਪਿੰਦਰ ਜੀ ਹੁਣ ਜੇਕਰ ਅਸੀਂ ਗੱਲ ਇਹ ਕਰੀਏ ਕਿ ਜਿਹੜੀ ਐਲਮਵੁੱਡ ਟਰਾਂਸਕੋਨਾ ਜਿਹੜੀ ਵਿਨੀਪੈਗ ਦੇ ਵਿੱਚ ਰਾਈਡਿੰਗ ਪੈਂਦੀ ਹੈ, ਸੋ ਉੱਥੇ ਗੱਲ ਕਰੀਏ ਕਿਉਂਕਿ ਉਹ ਨਿਊ ਡੈਮੋਕ੍ਰੈਟਿਕ ਪਾਰਟੀ ਦਾ ਲੰਮੇ ਸਮੇਂ ਤੋਂ ਗੜ੍ਹ ਰਿਹਾ ਜਦੋਂ ਦੀ ਸੀਟ ਬਣੀ ਹੈ, ਸੋ ਇੱਥੇ ਨਿਊ ਡੈਮੋਕ੍ਰੈਟਿਕ ਪਾਰਟੀ ਜਿੱਤਦੀ ਰਹੀ ਹੈ। ਪਰ ਇੱਥੇ ਕਿਉਂਕਿ ਹੁਣ ਇਹ ਜੋ ਪੀਅਰ ਪੋਲੀਵਰ ਸਾਹਿਬ ਸੀ ਉਹ ਕਾਫੀ ਅਗਰੈਸਿਵ ਸੀਗੇ ਸੀਟ ਤੇ, ਉਹਨਾਂ ਨੇ ਕਾਫੀ ਹਮਲੇ ਕੀਤੇ ਨੇ ਜਗਮੀਤ ਸਿੰਘ ਉਹਨਾਂ ਤੇ, ਤੇ ਲੱਗ ਰਿਹਾ ਸੀਗਾ ਵੀ ਇਹ ਸੀਟ ਸ਼ਾਇਦ ਇਹ ਕੰਜ਼ਰਵੇਟਿਵ ਪਾਰਟੀ ਜਿਹੜੀ ਆ ਨਿਊ ਡੈਮੋਕ੍ਰੈਟਿਕ ਪਾਰਟੀ ਤੋਂ ਜਿੱਤ ਸਕਦੀ ਆ, ਪਰ ਇਹ ਸੀਟ ਬਚਾਉਣ ਦੇ ਵਿੱਚ ਨਿਊ ਡੈਮੋਕ੍ਰੈਟਿਕ ਪਾਰਟੀ ਜਿਹੜੀ ਆ ਕਾਮਯਾਬ ਰਹੀ ਹੈ।
ਮੁਕਾਬਲਾ ਇੱਥੇ ਵੀ ਕਾਫੀ ਸਖਤ ਹੋਇਆ। ਸੋ ਇਹਦੇ ਵਿੱਚ ਜੇਕਰ ਐਨਡੀਪੀ ਦੀ ਗੱਲ ਕਰੀਏ, ਸੋ ਕਾਫੀ ਇਹ ਇਹ ਮੁਕਾਬਲੇ ਸਖਤ ਦੇ ਵਿੱਚ ਇਹ ਸੀਟ ਬਚਾ ਪਾਈ ਹੈ। ਸੋ ਓਵਰਆਲ ਜੇਕਰ ਦੋਨਾਂ ਸੀਟਾਂ ਦੀ ਗੱਲ ਕਰੀਏ, ਚਲੋ ਇੱਕ ਸੀਟ ਤਾਂ ਪਤਾ ਹੀ ਸੀ ਵੀ ਉਹ ਐਨਡੀਪੀ ਜਾਂ ਕੰਜ਼ਰਵੇਟਿਵ ਪਾਰਟੀ ਦੇ ਵਿੱਚ ਜਾਣੀ ਹੈ, ਪਰ ਜਿਸ ਢੰਗ ਨਾਲ ਹੁਣ ਮੌਂਟਰੀਅਲ ਵਾਲੀ ਜਿਹੜੀ ਰਾਈਡਿੰਗ ਦੀ ਸੀਟ ਹਾਰੇ ਨੇ, ਸੋ ਉਹਦੇ ਨਾਲ ਜਸਟਿਨ ਟਰੂਡੋ ਸਾਹਿਬ ਦੀ ਜਿਹੜੀ ਲੀਡਰਸ਼ਿਪ ਹੈ, ਸੋ ਉਹਦੇ ਤੇ ਵੱਡੇ ਸਵਾਲ, ਜਿਵੇਂ ਮੈਂ ਪਹਿਲਾਂ ਗੱਲ ਕੀਤੀ, ਖੜੇ ਹੋਏ ਨੇ।
ਜੀ।
ਨਾਲ ਇਹਦੇ ਸਰਦਾਰ ਜਗਮੀਤ ਸਿੰਘ ਹੁਣਾਂ ਦੀ ਗੱਲਬਾਤ ਕਰੀਏ, ਸੋ ਕੱਲ ਉਹਨਾਂ ਨੇ ਵੀ ਜਿਹੜੇ ਆ ਜਸਟਿਨ ਟਰੂਡੋ ਸਾਹਿਬ ਤੇ ਕਾਫੀ ਹਮਲੇ ਕੀਤੇ ਨੇ। ਤਾਂ ਉਹਨਾਂ ਨੇ ਕਿਹਾ ਵੀ ਜੋ ਲੋਕਾਂ ਦੇ ਵਿੱਚ ਇਹ ਟਰੂਡੋ ਸਰਕਾਰ ਪ੍ਰਤੀ ਜੋ ਮੋਹ ਸੀ, ਕਹਿੰਦੇ ਖਤਮ ਹੋ ਚੁੱਕਾ ਆ। ਲੋਕ ਕਹਿੰਦੇ ਹੁਣ ਬਹੁਤਾ ਇਹਨਾਂ ਦੇ ਨਾਲ ਜਿਹੜਾ ਆ ਰਾਬਤਾ ਰੱਖਣਾ ਨਹੀਂ ਚਾਹੁੰਦੇ। ਜੋ ਵੀ ਉਮੀਦਾਂ ਸਨ ਲੋਕਾਂ ਦੇ, ਜੋ ਵੀ ਇਹਨਾਂ ਪ੍ਰਤੀ ਜੋ ਵੀ ਇੱਕ ਐਕਸਪੈਕਟੇਸ਼ਨ ਸਨ, ਕਹਿੰਦੇ ਉਹ ਖਤਮ ਹੋ ਚੁੱਕੀਆਂ ਨੇ। ਸੋ ਇਹ ਗੱਲਾਂ ਬਾਤਾਂ ਜਿਹੜੀਆਂ ਜਗਮੀਤ ਸਿੰਘ ਹੁਣਾਂ ਵੱਲੋਂ ਕੀਤੀਆਂ ਗਈਆਂ ਨੇ। ਜੇਕਰ ਹਾਊਸ ਆਫ ਕਾਮਨ ਦੀ ਗੱਲਬਾਤ ਕਰੀਏ, ਕਿਉਂਕਿ ਕੱਲ ਸੈਸ਼ਨ ਦੀ ਦੁਬਾਰਾ ਸ਼ੁਰੂਆਤ ਹੋਈ ਹੈ, ਸੋ ਇਹਦੇ ਵਿੱਚ ਜਿਹੜੇ ਟਰੂਡੋ ਸਾਹਿਬ ਤੇ ਦੂਜੇ ਪਾਸੇ ਪੀਅਰ ਪੋਲੀਵਰ ਸਾਹਿਬ, ਆਪਸ ਦੇ ਵਿੱਚ ਇਹਨਾਂ ਦੀ ਤਿੱਖੀ ਤਲਕਬਾਜ਼ੀ ਵੀ ਹੋਈ ਹੈ। ਇੱਕ ਦੂਜੇ ਪ੍ਰਤੀ ਜਿਹੜੇ ਆ ਕਾਫੀ ਜਿਹੜੇ ਆ ਦੋਸ਼ ਜਿਹੜੇ ਆ ਲਾਏ ਗਏ ਨੇ। ਸੋ ਇਹਦੇ ਵਿੱਚ ਖਾਸ ਤੌਰ ਤੇ ਜੇਕਰ ਪੀਅਰ ਪੋਲੀਵਰ ਹੋਣਾਂ ਦੀ ਗੱਲਬਾਤ ਕਰੀਏ, ਤਾਂ ਉਹਨਾਂ ਵੱਲੋਂ ਲਗਾਤਾਰ ਕਿਹਾ ਵੀ ਨੌਂ ਸਾਲਾਂ ਦੇ ਵਿੱਚ ਹਰ ਚੀਜ਼ ਕਹਿੰਦੇ ਉੱਪਰੇ ਗਈ ਹੈ, ਭਾਵੇਂ ਕ੍ਰਾਈਮ ਦੀ ਗੱਲ ਕਰ ਲਈਏ, ਭਾਵੇਂ ਕਾਸਟ ਆਫ ਲਿਵਿੰਗ ਦੀ ਗੱਲ ਕਰ ਲਈਏ, ਭਾਵੇਂ ਅਫੋਰਡੇਬਿਲਟੀ ਦੀ ਗੱਲ ਕਰ ਲਈਏ, ਘਰਾਂ ਦੀ ਕੀਮਤਾਂ ਦੀ ਗੱਲ ਕਰ ਲਈਏ, ਕਿ ਕਹਿੰਦੇ ਵੀ ਕਾਰਬਨ ਟੈਕਸ ਤੋਂ ਲੈ ਕੇ ਹਰ ਚੀਜ਼ ਕਹਿੰਦੇ ਵੀ ਇਹਨਾਂ ਦੇ ਰਾਜ ਦੇ ਵਿੱਚ ਵਧੀ ਹੈ। ਸੋ ਇਹੋ ਜਿਹੇ ਦੋਸ਼ ਲਾਏ ਨੇ। ਦੂਜੇ ਪਾਸੇ ਟਰੂਡੋ ਸਾਹਿਬ ਵੀ ਕਹਿ ਰਹੇ ਨੇ, ਕਹਿੰਦੇ ਵੀ ਜਗਮੀਤ ਸਿੰਘ ਹੋਰੀ ਜਿਹੜੇ ਨੇ ਉਹ ਪੀਅਰ ਪੋਲੀਵਰ ਉਹਨਾਂ ਦੇ ਦਬਾਅ ਥੱਲੇ ਕਹਿੰਦੇ ਆ ਗਏ ਨੇ। ਸੋ ਕਹਿੰਦੇ ਵੀ ਜੋ ਐਨਵਾਇਰਮੈਂਟ ਦਾ ਮੁੱਦਾ ਕਾਫੀ ਕਹਿੰਦੇ ਵੱਡਾ ਤੇ ਅਹਿਮ ਮੁੱਦਾ, ਕਹਿੰਦੇ ਉੱਥੋਂ ਭੱਜਦੇ ਹੋਏ ਨਜ਼ਰ ਆ ਰਹੇ ਨੇ। ਸੋ ਉਹਨਾਂ ਨੇ ਉਹਨਾਂ ਤੇ ਦੋਸ਼ ਲਾਏ ਵੀ ਦਬਾਅ ਜਿਹੜਾ ਉਹਨਾਂ ਦੇ ਉੱਪਰ ਜਿਹੜਾ ਆ ਇਹ ਪੀਅਰ ਪੋਲੀਵਰ ਸਾਹਿਬ ਪਾ ਰਹੇ ਨੇ।
ਜੀ ਜੀ
ਸੋ ਇਹਦੇ ਨਾਲ ਜੇਕਰ ਅਸੀਂ ਅਫੋਰਡੇਬਿਲਟੀ ਦੀ ਹੀ ਗੱਲ ਕਰਦੇ ਹਾਂ, ਤਾਂ ਇਹਦੇ ਵਿੱਚ ਕੁਝ ਸਮੇਂ ਬਾਅਦ ਤੁਸੀਂ ਲਾ ਲਓ ਵੀ ਥੋੜੇ ਕੁ ਟਾਈਮ ਬਾਅਦ ਹੋ ਸਕਦਾ ਇਹ ਅਗਰ ਤੁਸੀਂ ਪ੍ਰੋਗਰਾਮ ਕੰਟੀਨਿਊ ਦੇ ਵਿੱਚ ਨਿਗਾਹ ਰੱਖੋ ਤਾਂ ਜਿਹੜੇ ਇਨਫਲੇਸ਼ਨ ਨੂੰ ਲੈ ਕੇ ਜਿਹੜੇ ਡਾਟੇ ਨੇ ਉਹ ਵੀ ਜਲਦ ਆ ਜਾਣੇ ਨੇ। ਤਾਂ ਇਹਦੇ ਵਿੱਚ ਐਕਸਪੈਕਟੇਸ਼ਨ ਇਹੀ ਆ ਕਿ ਆਉਣ ਵਾਲੇ ਜਿਹੜੇ ਇਹ ਸਮਾਂ ਆ ਉਹਦੇ ਵਿੱਚ ਵੀ ਤੇ ਜਿਹੜਾ ਇਹ ਡਾਟਾ ਵੀ ਇਨਫਲੇਸ਼ਨ ਨੂੰ ਲੈ ਕੇ ਆਉਣਾ ਤੇ ਮਹਿੰਗਾਈ ਦਰ ਜਿਹੜੀ ਆ ਥੋੜੀ ਹੋਰ ਘਟਦੀ ਹੋਈ ਨਜ਼ਰ ਆਵੇਗੀ। ਜੀ
ਜੀ ਜੀ ਜੀ ਜੀ ਜੀ ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਹਾਰਡਵੁੱਡ ਜਾਇੰਟ। ਹਾਰਡ ਜੇ ਤੁਸੀਂ ਹਾਰਡਵੁੱਡ ਲੈਮੀਨੇਟ ਤੇ ਵਾਈਨਲ ਚਾਹੀਦੀ ਆ ਤਾਂ ਜਰੂਰ ਕਾਲ ਕਰ ਲਿਓ ਹਾਰਡਵੁੱਡ ਜਾਇੰਟ, ਚਾਰ ਇੱਕ ਛੇ ਸੱਤ ਸੌ ਅਠਾਹਠ ਬਾਈ ਸੌ। ਇੱਕ ਸਾਲ ਬਿਨਾਂ ਇੰਟਰਸਟ ਤੋਂ ਜਿੰਨਾ ਮਰਜ਼ੀ ਸਮਾਨ ਚੱਕ ਲਓ। ਹੋਮ ਲਾਈਫ ਸਿਲਵਰ ਸਿਟੀ, ਬਾ ਕਮਾਲ ਦੀ ਬ੍ਰੋਕਰੇਜ, ਹਜ਼ਾਰ ਦੇ ਨੇੜੇ ਤੇੜੇ ਸੇਲਜ਼ ਰਿਪਰੈਜ਼ੈਂਟੇਟਿਵ ਤੇ ਬ੍ਰੋਕਰ ਨੇ ਇਹਨਾਂ ਦੇ ਕੋਲ। ਤਾਂ ਟੀਮ ਨੂੰ ਜੁਆਇਨ ਕਰਨ ਦੇ ਲਈ ਗਰਚਾ ਬ੍ਰਦਰਜ਼ ਹਰਪ ਗਰੇਵਾਲ ਨੂੰ ਕਾਲ ਕਰ ਲਓ, ਨੌਂ ਜ਼ੀਰੋ ਪੰਜ ਨੌਂ ਇੱਕ ਤਿੰਨ ਪਚਾਸੀ ਸੌ ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ। ਪ੍ਰਧਾਨ ਸਾਹਿਬ, ਅਗਲੀ ਖਬਰ ਮੌਰਗੇਜ ਦੇ ਬਾਬਤ ਹੈ ਜੀ। ਸੋ ਫੈਡਰਲ ਗਵਰਨਮੈਂਟ ਦੇ ਵੱਲੋਂ ਕਹਿੰਦੇ ਜੀ ਕੁਝ ਨਿਯਮ ਸੌਖੇ ਕੀਤੇ ਗਏ ਨੇ। ਕੀ ਖਬਰ ਹੈ ਪ੍ਰਧਾਨ ਸਾਹਿਬ?
ਹਾਂ ਬਿਲਕੁਲ ਭਿੰਦਰ ਜੀ, ਸੋ ਇਹ ਕਾਫੀ ਵੱਡੀ ਤੇ ਅਹਿਮ ਖਬਰ ਹੈ, ਕਿਉਂਕਿ ਜਿਸ ਢੰਗ ਨਾਲ ਫੈਡਰਲ ਸਰਕਾਰ ਤੇ ਅਸੀਂ ਪਹਿਲਾਂ ਖਬਰ ਦੇ ਵਿੱਚ ਜ਼ਿਕਰ ਕੀਤਾ ਵੀ ਕਾਫੀ ਦਬਾਅ ਬਣਿਆ ਹੋਇਆ, ਖਾਸ ਤੌਰ ਤੇ ਜੋ ਵਿਰੋਧੀ ਧਿਰਾਂ ਇਹ ਲਗਾਤਾਰ ਸਰਕਾਰ ਤੇ ਦੋਸ਼ ਲਾ ਰਹੀਆਂ ਸੀਆਂ ਵੀ ਘਰ ਲੈਣੇ ਇਸ ਸਮੇਂ ਕਾਫੀ ਮੁਸ਼ਕਲ ਹੋਏ ਨੇ, ਖਾਸ ਤੌਰ ਤੇ ਜਿਨ੍ਹਾਂ ਨੇ ਪਹਿਲੀ ਵਾਰ ਘਰ ਲੈਣਾ, ਸੋ ਉਹਨਾਂ ਵਾਸਤੇ ਹਾਲਾਤ ਜਿਹੜੇ ਬਹੁਤੇ ਸਾਜ਼ਗਾਰ ਨਹੀਂ ਹਨ, ਕਿਉਂਕਿ ਇਸ ਸਮੇਂ ਜਿਹੜੇ ਇੰਟਰਸਟ ਰੇਟ ਨੇ ਉਹ ਵੀ ਕਾਫੀ ਜਿਹੜੇ ਹਾਈ ਨੇ। ਦੂਜੇ ਪਾਸੇ ਜਿਹੜੀਆਂ ਵੱਖ-ਵੱਖ ਕੰਡੀਸ਼ਨਸ ਹੁੰਦੀਆਂ ਜਿਹਦੇ ਨਾਲ ਮਾਰਗੇਜ ਅਪਰੂਵ ਹੁੰਦੀ ਹੈ, ਸੋ ਉਹਦੇ ਵਿੱਚ ਵੀ ਜਿਹੜੀਆਂ ਕਾਫੀ ਪਿਛਲੇ ਸਮੇਂ ਦੇ ਨਾਲ ਸਖਤਾਈਆਂ ਹੋਈਆਂ ਸਨ। ਸੋ ਜਿਸ ਕਾਰਨ ਇਹ ਜਿਸ ਵਿਅਕਤੀ ਨੇ ਨਵਾਂ ਪਹਿਲੀ ਵਾਰ ਘਰ ਲੈਣਾ, ਸੋ ਉਹਦੇ ਵਾਸਤੇ ਜਿਹੜੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਸਨ। ਸੋ ਇਹ ਜਿਹੜੇ ਇਹ ਰਿਫਾਰਮਸ ਨੇ ਜਿਹੜੇ ਸਰਕਾਰ ਵੱਲੋਂ ਇਹ ਸਾਹਮਣੇ ਲਿਆਂਦੇ ਗਏ ਨੇ, ਸੋ ਆਪਣੇ ਆਪ ਦੇ ਵਿੱਚ ਕਾਫੀ ਅਹਿਮ ਨੇ। ਸੋ ਇਹਨਾਂ ਬਾਰੇ ਦੱਸਿਆ ਜਾ ਰਿਹਾ ਵੀ ਇਹ ਦਸੰਬਰ ਪੰਦਰਾਂ ਵੀਹ ਸੌ ਚੌਵੀ ਤੋਂ ਜਿਹੜਾ ਆ ਇਹ ਲਾਗੂ ਹੋਣਗੇ। ਤੇ ਇਹਦੇ ਵਿੱਚ ਇੱਕ ਗੱਲ ਹੈ ਕਿ ਜਿਹੜਾ ਇੱਕ ਮਿਲੀਅਨ ਡਾਲਰ ਦਾ ਜਿਹੜਾ ਇੰਸ਼ੋਰ ਮਾਰਗੇਜ ਵਾਸਤੇ ਜਿਹੜਾ ਕੈਪ ਸੀਗਾ, ਸੋ ਉਸ ਨੂੰ ਵਧਾ ਕੇ ਡੇਢ ਮਿਲੀਅਨ ਤੱਕ ਲਿਆਂਦਾ ਗਿਆ। ਸੋ ਇੰਸ਼ੋਰ ਮਾਰਗੇਜ ਉੱਥੇ ਜਿਹੜੀ ਜ਼ਰੂਰਤ ਪੈਂਦੀ ਹੈ ਜਦੋਂ ਤੁਸੀਂ ਇਹ ਵੀਹ ਪਰਸੈਂਟ ਦਾ ਜਿਹੜਾ ਡਾਊਨ ਪੇਮੈਂਟ ਨਹੀਂ ਦਿੰਦੇ ਹੋ ਤੇ ਤੁਹਾਨੂੰ ਇੰਸ਼ੋਰ ਮਾਰਗੇਜ ਲੈਣੀ ਪੈਂਦੀ ਹੈ। ਸੋ ਪਹਿਲਾਂ ਮਿਲੀਅਨ ਤੋਂ ਜਿਹੜਾ ਹੇਠਾਂ ਦਾ ਘਰ ਸੀਗਾ, ਸੋ ਉਹ ਤੁਸੀਂ ਖਰੀਦ ਸਕਦੇ ਸੀ। ਸੋ ਇਹ ਜਿਹੜੀ ਲਿਮਟ ਵਧਾ ਕੇ ਸਰਕਾਰ ਵੱਲੋਂ ਡੇਢ ਮਿਲੀਅਨ ਕਰ ਦਿੱਤੀ ਗਈ ਹੈ। ਸੋ ਵੀਹ ਸੌ ਬਾਰਾਂ ਤੋਂ ਬਾਅਦ ਇਹ ਪਹਿਲੀ ਵਾਰ ਜਿਹੜੀ ਹੈ ਇਸ ਤਰ੍ਹਾਂ ਦੀ ਜਿਹੜੀ ਆ ਵੱਡੀ ਐਡਜਸਟਮੈਂਟ ਹੋਈ ਹੈ। ਸੋ ਇਹ ਇੱਕ ਚੰਗੀ ਖਬਰ ਹੈ ਵੀ ਜਿਹਨੇ ਹੁਣ ਘਰ ਲੈਣਾ ਆ, ਕਿਉਂਕਿ ਘਰ ਹੁਣ ਤੁਹਾਨੂੰ ਪਤਾ ਕਿ ਮਿਲੀਅਨ ਤੋਂ ਸਸਤੇ ਘਰ ਤਾਂ ਬਹੁਤ ਘੱਟ ਮਿਲਦੇ ਨੇ। ਜੇ ਤੁਸੀਂ ਜੀ ਟੀ ਆਰ ਕੇ ਏਰੀਆ ਦੇ ਵਿੱਚ ਰਹਿੰਦੇ ਹੋ, ਇਹ ਗ੍ਰੇਟਰ ਵੈਨਕੂਵਰ ਵਾਲੇ ਖੇਤਰਾਂ 'ਚ ਰਹਿੰਦੇ ਹੋ, ਤਾਂ ਉੱਥੇ ਜੇਕਰ ਕਿਸੇ ਨੇ ਨਹੀਂ ਵੀਹ ਪਰਸੈਂਟ ਡਾਊਨ ਪੇਮੈਂਟ ਹੈਗੀ ਤਾਂ ਇੰਸ਼ੋਰ ਮਾਰਗੇਜ ਲੈਣੀ ਹੈ, ਤਾਂ ਉਹਦੇ ਵਾਸਤੇ ਜੇ ਰਾਹਤ ਭਰੀ ਖਬਰ ਹੈ। ਦੂਜੇ ਪਾਸੇ ਜਿਹੜਾ ਅਮੋਰਟਾਈਜੇਸ਼ਨ ਪੀਰੀਅਡ ਹੈ, ਸੋ ਉਹ ਤੀਹ ਸਾਲਾਂ ਵਾਸਤੇ ਜਿਹੜਾ ਆ ਇਹ ਫਸਟ ਟਾਈਮ ਜਿਹੜੇ ਸਾਰੇ ਹੋਮ ਬਾਇਰਸ ਹੈ ਉਹਨਾਂ ਵਾਸਤੇ, ਤਾਂ ਜਿਹੜੇ ਨਵੇਂ ਜਿਹੜੇ ਬਿਲਡ ਘਰ ਜਿਹੜੇ ਲੈ ਰਹੇ ਨੇ, ਸੋ ਉਹਨਾਂ ਵਾਸਤੇ ਸਰਕਾਰ ਵੱਲੋਂ ਕੀਤਾ ਗਿਆ ਆ। ਤਾਂ ਇਹਦੇ ਵਿੱਚ ਜਿਹੜਾ ਆ ਇਹ ਜਿਹੜਾ ਸਰਕਾਰ ਦੀਆਂ ਕਮਿਟਮੈਂਟ ਸੀਗੀਆਂ, ਜਿਹੜੀ ਸਰਕਾਰ ਪਹਿਲਾਂ ਹੀ ਕਹਿ ਰਹੀ ਸੀ ਵੀ ਅਸੀਂ ਇਸ ਚੀਜ਼ ਨੂੰ ਜਿਹੜਾ ਆ ਆਉਣ ਵਾਲੇ ਸਮੇਂ ਦੌਰਾਨ ਲਾਗੂ ਕਰਨਾ, ਜਾਂ ਜਿਹੜੇ ਪਹਿਲਾਂ ਬਜਟ ਦੇ ਵਿੱਚ ਵੀ ਗੱਲਾਂ ਬਾਤਾਂ ਜਿਹੜੀਆਂ ਹੋ ਰਹੀਆਂ ਸੀ। ਸੋ ਇਹ ਜਿਹੜੀ ਹਾਊਸਿੰਗ ਸ਼ਾਰਟੇਜ ਚੱਲ ਰਹੀ ਆ, ਲੋਕਾਂ ਵਾਸਤੇ ਘਰ ਓਨੇ ਅਵੇਲੇਬਲ ਨਹੀਂ ਹੈ। ਭਾਵੇਂ ਕਿ ਜੇ ਮਾਰਕੀਟ ਦੀ ਗੱਲ ਕਰੀਏ ਤਾਂ ਲਿਸਟਿੰਗ ਜਿਹੜੀਆਂ ਨੇ ਹੁਣ ਥੋੜ੍ਹੀਆਂ ਪਿਛਲੇ ਸਮੇਂ ਨਾਲੋਂ ਵਧੀਆ ਨੇ। ਇਹ ਜੋ ਇਹ ਸਰਕਾਰ ਵੱਲੋਂ ਜੋ ਇਹ ਚੇਂਜਸ ਜਿਹੜੀਆਂ ਮਾਰਗੇਜ ਸੈਕਟਰ ਦੇ ਵਿੱਚ ਲਿਆਂਦੀਆਂ ਗਈਆਂ ਨੇ, ਸੋ ਕਾਫੀ ਇਹਨਾਂ ਨੂੰ ਪੋਜ਼ਿਟਿਵ ਵੇ ਨਾਲ ਦੇਖਿਆ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੌਰਾਨ ਅਸੀਂ ਦੇਖਾਂਗੇ ਕਿ ਇਹਦਾ ਕਾਫੀ ਜਿਹੜਾ ਆ ਚੰਗਾ ਜਿਹੜਾ ਪ੍ਰਭਾਵ ਵੀ ਮਾਰਕੀਟ 'ਚ ਪੈ ਸਕਦਾ। ਤੇ ਬਾਕੀ ਜਿਹੜੀਆਂ ਹੋਰ ਵਿੱਚੋਂ ਗੱਲਾਂ ਬਾਤਾਂ ਹੁੰਦੀਆਂ ਨੇ ਤਾਂ ਉਹ ਹੌਲੀ ਹੌਲੀ ਜਿਹੜੇ ਆ ਅਸੀਂ।
ਜਿਵੇਂ ਪ੍ਰੋਗਰਾਮ ਕਰਦੇ ਰਹਿੰਦੇ ਹਾਂ, ਸੋ ਉਹਦੇ ਵਿੱਚ ਅਸੀਂ ਇਸ ਬਾਬਤ ਡਿਸਕਸ਼ਨ ਵੀ ਜਿਹੜਾ ਕਰਦੇ ਰਹਾਂਗੇ। ਸੋ ਇਹਦੇ ਨਾਲ ਪਿੰਦਰ ਜੀ, ਜੇਕਰ ਘਰਾਂ ਦੀ ਮਾਰਕੀਟ ਨੂੰ ਲੈ ਕੇ ਗੱਲ ਕਰੀਏ ਤਾਂ ਕੈਨੇਡੀਅਨ ਰੀਅਲ ਸਟੇਟ ਐਸੋਸੀਏਸ਼ਨ ਨੇ ਜਿਹੜੇ ਆਪਣੇ ਇਹ ਡਾਟਾ ਜਿਹੜਾ ਕੱਲ੍ਹ ਉਹਨਾਂ ਨੇ ਪੇਸ਼ ਕੀਤਾ, ਸੋ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਜੇ ਮਹੀਨੇਵਾਰ ਦੇਖੀਏ ਵੀ ਜਿਵੇਂ ਜੂਨ ਤੋਂ ਬਾਅਦ ਜੁਲਾਈ ਆਇਆ, ਅਗਸਤ ਆਇਆ, ਇਸ ਢੰਗ ਦੇ ਨਾਲ ਦੇਖੀਏ ਤਾਂ ਕਹਿੰਦੇ ਵੀ ਅਗਸਤ ਮਹੀਨੇ ਦੇ ਵਿੱਚ ਕੈਨੇਡਾ ਭਰ ਦੇ ਵਿੱਚ ਜੁਲਾਈ ਨਾਲੋਂ ਘਰਾਂ ਦੀ ਵਿਕਰੀ ਦੇ ਵਿੱਚ ਇੱਕ ਪੁਆਇੰਟ ਤਿੰਨ ਫੀਸਦੀ ਦਾ ਵਾਧਾ ਹੋਇਆ। ਪਰ ਜੇਕਰ ਅਸੀਂ ਇਹ ਪਿਛਲੇ ਸਾਲ ਦੇ ਨਾਲ ਤੁਲਨਾ ਕਰੀਏ, ਪਿਛਲੇ ਸਾਲ ਦੇ ਇਸੇ ਮਹੀਨੇ ਦੇ ਨਾਲ ਤੁਲਨਾ ਕਰੀਏ ਤਾਂ ਦੋ ਪੁਆਇੰਟ ਇੱਕ ਫੀਸਦੀ ਦੀ ਜਿਹੜੀ ਆ ਕਮੀ ਦੇਖਣ ਨੂੰ ਆਈ ਹੈ। ਤੇ ਨਾਲ ਜੇਕਰ ਲਿਸਟਿੰਗ ਦੀ ਗੱਲ ਕਰੀਏ ਤਾਂ ਮਹੀਨੇਵਾਰ ਦੇ ਆਧਾਰ ਦੇ ਉੱਪਰ ਇੱਕ ਪੁਆਇੰਟ ਇੱਕ ਫੀਸਦੀ ਦਾ ਵਾਧਾ ਹੋਇਆ। ਤਾਂ ਜੇਕਰ ਘਰਾਂ ਦੀ ਔਸਤ ਕੀਮਤ ਦੀ ਗੱਲਬਾਤ ਕਰੀ ਕੀਤੀ ਜਾਵੇ ਤਾਂ ਇਹ ਰਾਸ਼ਟਰੀ ਪੱਧਰ ਦੇ ਉੱਪਰ ਛੇ ਲੱਖ ਉਣੰਜਾ ਹਜ਼ਾਰ ਇੱਕ ਸੌ ਡਾਲਰ ਜਿਹੜੀ ਦਰਜ ਕੀਤੀ ਗਈ, ਤਾਂ ਪਿਛਲੇ ਸਾਲ ਵੀ ਤਕਰੀਬਨ ਇੰਨੀ ਸੀ, ਉਹਦੇ ਵਿੱਚ ਕੋਈ ਬਹੁਤੀ ਤਬਦੀਲੀ ਨਹੀਂ ਆਈ ਹੈ। ਜੀ
ਜੀ ਪਧਿਆਣਾ ਸਾਹਿਬ, ਸੋ ਇਹਨਾਂ ਖਬਰਾਂ ਨੂੰ ਤੁਹਾਡੇ ਤੱਕ ਪਹੁੰਚਾਇਆ ਐਸ ਐਲ ਵਿੰਡੋ। ਘਰ ਦੀਆਂ ਵਿੰਡੋਆਂ ਚੇਂਜ ਕਰਾਉਣੀਆਂ ਨੇ, ਡੋਰ ਚੇਂਜ ਕਰਾਉਣੇ ਨੇ, ਕਈ ਵਾਰ ਪੈਸੇ ਧੇਲੇ ਦੀ ਕਮੀ ਆ, ਘਬਰਾਓ ਨਾ। ਐਸ ਐਲ ਵਿੰਡੋ ਵਾਲੇ ਕਹਿੰਦੇ ਅਸੀਂ ਫਾਈਨਾਂਸ ਵੀ ਕਰ ਦਿੰਦੇ ਆ, ਛੋਟੇ ਛੋਟੇ ਕਿਸ਼ਤਾਂ ਵੀ ਬਣਾਉਂਦੇ ਆ ਔਰ ਕੁਆਲਿਟੀ ਦਾ ਕੰਮ ਕਰਦੇ ਨੇ ਜੀ। ਤੁਸੀਂ ਜੇ ਬੈਕਯਾਰਡ ਚੋਂ ਪੌੜੀਆਂ ਕਢਵਾਈਆਂ ਸੀ ਬੇਸਮੈਂਟ ਦੇ ਲਈ, ਉਹ ਹੁਣ ਸਨੋ ਆਉਣੇ ਵਾਲੀ ਆ, ਉਹਨੂੰ ਕਵਰ ਕਰਵਾਉਣਾ, ਉਹ ਵੀ ਬਹੁਤ ਵਧੀਆ ਕੰਮ ਕਰਦੇ ਨੇ ਜੀ। ਪੋਰਚ ਬਣਾਉਣਾ ਉਹ ਵੀ। ਐਸ ਐਲ ਵਿੰਡੋ ਛੇ ਸੌ ਸੰਤਾਲੀ ਨੌ ਸੌ ਛੱਬੀ ਜ਼ੀਰੋ ਜ਼ੀਰੋ ਸੰਤਾਲੀ। ਕੋਈ ਪਾਰਟੀ ਤੁਹਾਡੇ ਘਰੇ ਆ ਰਹੀ ਹੈ, ਹਾਂਜੀ, ਵਿਆਹ ਸ਼ਾਦੀ ਹੈ, ਮੰਗਣਾ ਹੈ, ਬਰਥਡੇ ਆ, ਇੱਕ ਤੁਸੀਂ ਟੀਮ ਹਾਇਰ ਕਰਨੀ ਹੈ ਜਿਹੜੇ ਵਧੀਆ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਕਰਨ, ਤਾਂ ਸਰਦਾਰ ਫੋਟੋ ਗੈਲਰੀ ਵਾਲੇ ਨੇ ਜੀ। ਕਾਲ ਕਰ ਲਿਓ ਤਿੰਨ ਸੌ ਪੈਂਹਠ ਸੱਤ ਸੌ ਸਤੱਤਰ ਇਕਤਾਲੀ ਬਵੰਜਾ। ਕੋਈ ਵੀ ਧਾਰਮਿਕ ਪ੍ਰੋਗਰਾਮ ਤੁਸੀਂ ਘਰੇ ਕਰਵਾਉਂਦੇ ਹੋ, ਦਸ ਪਰਸੈਂਟ ਦਾ ਡਿਸਕਾਊਂਟ ਅਸੀਸ ਰੇਟ ਦਾ ਹਵਾਲਾ ਦੇਣ ਤੇ। ਸਰਦਾਰ ਫੋਟੋ ਗੈਲਰੀ ਤਿੰਨ ਸੌ ਪੈਂਹਠ ਸੱਤ ਸੌ ਸਤੱਤਰ ਇਕਤਾਲੀ ਬਵੰਜਾ ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕਰ ਲਿਓ। ਜਿਹੜੇ ਵੀਰ ਭੈਣ ਭਰਾ ਟਰੱਕਿੰਗ ਇੰਡਸਟਰੀ 'ਚ ਹੈ, ਹਾਈਵੇ ਲਈ ਜੌਬ ਭਾਲਦੇ ਹੋ ਤਾਂ ਹੁਣੇ ਕਾਲ ਕਰ ਲਿਓ ਐਸ ਐਮ ਐਸ ਲੋਜਿਸਟਿਕਸ ਨੂੰ। ਉਹਨਾਂ ਨੂੰ ਸੱਚੀਓ ਡਰਾਈਵਰਾਂ ਦੀ ਜ਼ਰੂਰਤ ਹੈਗੀ ਆ। ਕਈ ਵਾਰ ਹੁੰਦਾ ਵੀ ਆਪਾਂ ਐਡਵਰਟਾਈਜ਼ਮੈਂਟ ਕਰਦੇ ਆ, ਹਾਂਜੀ, ਪਰ ਤੁਸੀਂ ਕਾਲ ਕਰਿਓ, ਤੁਹਾਨੂੰ ਜੌਬ ਮਿਲ ਜੂਗੀ ਜੇ ਤੁਹਾਡੇ ਕੋਲ ਦੋ ਤਿੰਨ ਸਾਲ ਦਾ ਤਜਰਬਾ ਹੈਗਾ। ਐਸ ਐਮ ਐਸ ਲੋਜਿਸਟਿਕਸ ਨੌ ਸੌ ਪੰਜ ਅੱਠ ਸੌ ਅਠੱਤੀ ਪਚਵੰਜਾ ਪਚਵੰਜਾ ਤੇ ਕਾਲ ਕਰ ਲਿਓ। ਨੌ ਸੌ ਪੰਜ ਅੱਠ ਸੌ ਅਠੱਤੀ ਪਚਵੰਜਾ ਪਚਵੰਜਾ ਤੇ ਗੱਲਬਾਤ ਕੀਤੀ ਜਾ ਸਕਦੀ ਆ। ਸੋ ਪ੍ਰਧਾਨ ਸਾਹਿਬ, ਵੱਧਦੇ ਆਪਾਂ ਅਗਲੀ ਖਬਰ ਦੇ ਵੱਲ। ਸੋ ਜਿਹੜੀ ਅਗਲੀ ਖਬਰ ਵੀ ਆ, ਇੱਕ ਦੋ ਕੁ ਮੈਨੂੰ ਟੈਕਸਟ ਮੈਸੇਜ ਵੀ ਨਾਲ ਦੀ ਨਾਲ ਆਈ ਜਾਂਦੇ ਨੇ, ਕਹਿੰਦੇ ਜੀ ਥੋੜਾ ਜਿਹਾ ਖਬਰ ਸਿਟੀ ਨਾਲ ਰਿਲੇਟਡ, ਉਹ ਆਪਣੇ ਕੋਲ ਖਬਰ ਆਈ ਹੋਈ ਆ। ਉਹ ਪ੍ਰਧਾਨ ਸਾਹਿਬ ਬਿਲਕੁਲ ਐਨ ਆਪਾਂ ਅਖੀਰ ਦੇ ਵਿੱਚ ਜਿਹੜਾ ਆਰ ਆਰ ਐਲ ਦਾ ਮੁੱਦਾ ਹੈਗਾ ਉਹਦੇ ਤੇ ਆਪਾਂ ਕਵਰ ਕਰਾਂਗੇ। ਤੇ ਡੈਮੋਕ੍ਰੇਸੀ ਹਰ ਕੋਈ ਕਹਿੰਦਾ ਪ੍ਰਧਾਨ ਸਾਹਿਬ ਵੀ ਡੈਮੋਕ੍ਰੇਸੀ ਹੈ, ਡੈਮੋਕ੍ਰੇਸੀ ਆ, ਪਰ ਜੇ ਕਿਤੇ ਕੋਈ ਡਾਟਾਜ਼ ਆ ਜਾਂਦੇ ਨੇ, ਕੋਈ ਖਬਰਾਂ ਆਉਂਦੀਆਂ ਨੇ, ਸੋ ਹੁਣ ਪੂਰੀ ਦੁਨੀਆ ਦੇ ਵਿੱਚ ਡੈਮੋਕ੍ਰੇਸੀ ਕਹਿੰਦੇ ਕਮਜ਼ੋਰ ਹੋਈ ਹੈ ਪ੍ਰਧਾਨ ਸਾਹਿਬ ਜੀ।
ਬਿਲਕੁਲ ਭਿੰਦਰ ਜੀ, ਜੋ ਪਿਛਲੇ ਸਮੇਂ ਦੌਰਾਨ ਜਿਸ ਢੰਗ ਦੇ ਦੁਨੀਆ ਭਰ ਦੇ ਵਿੱਚ ਹਾਲਾਤ ਬਣੇ ਨੇ, ਸੋ ਡੈਮੋਕ੍ਰੇਸੀ ਵਾਸਤੇ ਕੋਈ ਬਹੁਤੇ ਚੰਗੇ ਹਾਲਾਤ ਨਹੀਂ ਹੈ, ਕਿਉਂਕਿ ਅਸੀਂ ਦੇਖਿਆ ਕਿ ਵੱਖ-ਵੱਖ ਮੁਲਕਾਂ ਦੇ ਵਿੱਚ ਜੋ ਬੋਲਣ ਦੀ ਆਜ਼ਾਦੀ ਹੈ, ਆਪਣੇ ਵਿਚਾਰ ਪ੍ਰਗਟ ਕਰਨ ਦੀ ਆਜ਼ਾਦੀ ਹੈ, ਸੋ ਆਜ਼ਾਦੀ ਨੂੰ ਹਰ ਸਰਕਾਰਾਂ ਨੇ ਕਿਸੇ ਨਾ ਕਿਸੇ ਢੰਗ ਨਾਲ ਉਸ ਨੂੰ ਖਤਮ ਕਰਨ ਵਾਸਤੇ, ਕਮਜ਼ੋਰ ਕਰਨ ਵਾਸਤੇ, ਦਬਾਉਣ ਵਾਸਤੇ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਨੇ, ਇਹ ਦੁਨੀਆ ਭਰ ਦੇ ਵਿੱਚ ਸੱਜੇ ਪੱਖੀ ਤਾਕਤਾਂ ਨੇ, ਸੋ ਉਹਨਾਂ ਦੇ ਵਿੱਚ ਉਭਾਰ ਹੋਇਆ ਆ। ਤੇ ਜੇਕਰ ਅਸੀਂ ਤਾਨਾਸ਼ਾਹੀ ਰਵੱਈਆਂ ਦੀ ਵੀ ਗੱਲਬਾਤ ਕਰੀਏ, ਸੋ ਉਹਦੇ ਵਿੱਚ ਵੀ ਵਾਧਾ ਦੇਖਣ ਨੂੰ ਮਿਲਿਆ। ਸੋ ਅੱਜ ਦੇ ਸਮੇਂ ਦੇ ਵਿੱਚ ਜੇਕਰ ਅਸੀਂ ਸਰਕਾਰਾਂ ਦੇ ਖਿਲਾਫ ਗੱਲ ਕਰਨੀ ਹੈ, ਸਰਕਾਰਾਂ ਦੇ ਖਿਲਾਫ ਜਿਹੜਾ ਰੋਹ ਆ ਲੋਕਾਂ ਦਾ, ਉਹ ਲੋਕਾਂ ਤੱਕ ਜਿਹੜਾ ਸਰਕਾਰਾਂ ਤੱਕ ਜਾਂ ਹੋਰ ਲੋਕਾਂ ਤੱਕ ਪਹੁੰਚਾਉਣਾ, ਸੋ ਇਹ ਕਾਫੀ ਜੋਖਮ ਭਰਿਆ ਕੰਮ ਹੋ ਗਿਆ ਆ। ਤੇ ਅਸੀਂ ਦੇਖਿਆ ਆ ਕਿ ਜਿਸ ਢੰਗ ਨਾਲ ਇਹਨੂੰ ਕੰਟਰੋਲ ਕਰਨ ਦੀਆਂ, ਚਾਹੇ ਉਹ ਵੱਖ-ਵੱਖ ਤਰ੍ਹਾਂ ਦੇ ਕਾਨੂੰਨ ਬਣਾਉਣ ਦੀ ਗੱਲਾਂ ਬਾਤਾਂ ਨੇ, ਕੈਨੇਡਾ ਦੇ ਵਿੱਚ ਵੀ ਇਸ ਢੰਗ ਦੇ ਕਾਨੂੰਨ ਬਣੇ ਨੇ ਤੇ ਬਾਕੀ ਦੁਨੀਆ ਭਰ ਦੇ ਵਿੱਚ ਵੀ ਸਾਨੂੰ ਇਸ ਤਰ੍ਹਾਂ ਦੀਆਂ ਖਬਰਾਂ ਦੇਖਣ ਨੂੰ ਮਿਲਦੀਆਂ।
ਜੀ,
ਤੇ ਬਹੁਤਾ ਕੁਛ ਇਹ ਡੈਮੋਕ੍ਰੇਸੀ ਵਾਸਤੇ ਚੰਗਾ ਨਹੀਂ ਹੋ ਰਿਹਾ। ਸੋ ਜੋ ਇਹ ਇੱਕ ਜਿਹੜੀ ਇਨਫੋਰਮੇਸ਼ਨ ਹੈ, ਜੋ ਖਬਰ ਹੈ, ਜੋ ਰਿਪੋਰਟ ਹੈ, ਜੋ International Institute for Democracy and Electoral Assistance ਹੈ, ਸੋ ਉਹਨਾਂ ਦੇ ਹਵਾਲੇ ਦੇ ਨਾਲ ਸਾਹਮਣੇ ਆਈ ਹੈ। ਸੋ ਉਹਨਾਂ ਨੇ ਕਿਹਾ ਵੀ ਇਹ ਜੋ ਫੋਰਨ ਇੰਟਰਫੇਰੈਂਸ ਦੀ ਗੱਲਬਾਤ ਕਰ ਲਈਏ, ਡਿਸਇਨਫੋਰਮੇਸ਼ਨ ਦੀ ਗੱਲ ਕਰ ਲਈਏ, ਮਿਸਯੂਜ਼ ਕਰ ਲਈਏ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ, ਵੱਖ-ਵੱਖ ਜਿਹੜੀਆਂ ਕੰਪੇਨਸ ਹੁੰਦੀਆਂ ਨੇ ਉਹਨੂੰ ਪ੍ਰਮੋਟ ਕਰਨ ਵਾਸਤੇ, ਸੋ ਕਹਿੰਦੇ ਵੀ ਇਹ ਜੋ ਸਮਾਂ ਆ ਪਿਛਲੇ ਸਾਲ ਦਾ ਲੰਘ ਕੇ ਗਿਆ, ਇਹ ਕਹਿੰਦੇ ਕਿ ਪਿਛਲੇ ਤਕਰੀਬਨ ਅਸੀਂ ਪੰਜਾਹ ਕੁ ਸਾਲ ਗੱਲ ਕਰ ਲਈਏ ਤਾਂ ਕਹਿੰਦੇ ਕਿ ਸਭ ਤੋਂ ਮਾੜਾ ਸਮਾਂ ਰਿਹਾ। ਕਹਿੰਦੇ ਵੀ ਬਹੁਤ ਜ਼ਿਆਦਾ ਇਹ ਜਿਹੜੀ ਚੀਜ਼ਾਂ ਜਿਹੜੀਆਂ ਵਾਪਰੀਆਂ ਨੇ, ਤੇ ਇਹਦੇ ਨਾਲ ਕਹਿੰਦੇ ਆ ਕਿ ਜੇਕਰ ਗੱਲ ਕਰੀਏ ਕਿ ਕਾਫੀ ਹੱਦ ਤੱਕ ਜਿਹੜੇ ਦੁਨੀਆ ਦੇ ਵੱਖ-ਵੱਖ ਹਿੱਸੇ ਨੇ, ਖਾਸ ਤੌਰ ਤੇ ਜੇਕਰ ਉਹਨਾਂ ਨੇ ਅਫਰੀਕਾ ਦੀ ਵੀ ਗੱਲ ਕੀਤੀ ਹੈ, ਵੈਸਟਰਨ ਏਸ਼ੀਆ ਦੀ ਵੀ ਗੱਲ ਕੀਤੀ ਹੈ, ਏਸ਼ੀਆ ਪੈਸੀਫਿਕ ਰੀਜਨ ਦੀ ਵੀ ਗੱਲਬਾਤ ਕੀਤੀ ਹੈ, ਸੋ ਕਹਿੰਦੇ ਵੀ ਕਾਫੀ ਜਗ੍ਹਾ ਕਹਿੰਦੇ ਹਾਲਾਤ ਜਿਹੜੇ ਨੇ ਖਰਾਬ ਹੋਏ ਨੇ। ਤੇ ਇਹਦੇ ਵਿੱਚ ਉਹਨਾਂ ਨੇ ਜੇਕਰ ਅਸੀਂ ਗੱਲ ਕਰੀਏ ਵੈਸਟਰਨ ਏਸ਼ੀਆ ਦੀ ਵੀ ਗੱਲ ਕਰੀਏ, ਲਟੀਵੀਆ, ਮੌਂਟੀਨੈਗਰੋ ਵਰਗੇ ਜਿਹੜੇ ਮੁਲਕ ਨੇ, ਉਹਨਾਂ ਦੇ ਵਿੱਚ ਵੀ ਕਹਿੰਦੇ ਕਿਹੜੇ ਡੈਮੋਕ੍ਰੈਟਿਕ ਐਸਪੈਕਟਸ ਨੇ, ਰੂਲ ਆਫ ਲਾ ਆ, ਸਿਵਲ ਲਿਬਰਟੀਜ਼ ਨੇ, ਸੋ ਉਹਦੇ ਵਿੱਚ ਕਾਫੀ ਕਹਿੰਦੇ ਨਿਘਾਰ ਆਇਆ। ਤੇ ਹੋਰ ਵੀ ਵੈਸਟ ਅਫਰੀਕਨ ਕੰਟਰੀਜ਼ ਦੇ ਵਿੱਚ ਵੀ ਉਹਨਾਂ ਨੇ ਕਿਹਾ, ਜਿਹਦੇ ਵਿੱਚ ਜੈਂਬੀਆ ਆ, ਬਰੂੰਦੀ ਵਰਗੇ ਮੁਲਕ ਨੇ, ਸੋ ਉਹਦੇ ਵਿੱਚ ਵੀ ਕਹਿੰਦੇ ਕਿ ਮਾੜੀ ਮੋਟੀ ਇੰਪਰੂਵਮੈਂਟ ਜ਼ਰੂਰ ਹੋਈ ਆ, ਪਰ ਹਾਲਾਤ ਜਿਹੜੇ ਬਹੁਤੇ ਵਧੀਆ ਨਹੀਂ ਆ। ਸੋ ਕੁੱਲ ਮਿਲਾ ਕੇ ਜੋ ਇਹ ਇਹ ਰਿਪੋਰਟ ਨਿਕਲ ਕੇ ਆਈ ਹੈ, ਖਾਸ ਤੌਰ ਤੇ ਇਹਨਾਂ ਨੇ ਇਹਦੇ ਵਿੱਚ ਤਾਲਿਬਾਨ ਦਾ ਵੀ ਜ਼ਿਕਰ ਕੀਤਾ ਕਿ ਇਹਨੂੰ ਭਾਵੇਂ ਕਿ ਬਹੁਤੇ ਮੁਲਕਾਂ ਵੱਲੋਂ ਰੈਕੋਗਨਾਈਜ਼ ਤਾਂ ਨਹੀਂ ਕੀਤਾ ਗਿਆ, ਪਰ ਫਿਰ ਵੀ ਉਹ ਇੱਕ ਸਰਕਾਰ ਚਲਾ ਰਹੇ ਨੇ, ਉੱਥੇ ਦੇ ਸ਼ਾਸਕ ਨੇ, ਸੋ ਉਹਨਾਂ ਬਾਬਤ ਵੀ ਹੈ ਕਿਸ ਢੰਗ ਨਾਲ ਉਹਨਾਂ ਨੇ ਉੱਥੇ ਔਰਤਾਂ ਦੇ ਅਧਿਕਾਰਾਂ ਨੂੰ ਜਿਹੜਾ ਆ ਦੱਬਿਆ ਆ, ਉਹਨਾਂ ਨੂੰ ਜਿਹੜਾ ਇਹ ਕਮਜ਼ੋਰ ਕੀਤਾ, ਉਹਨਾਂ ਦੇ ਬਹੁਤ ਸਾਰੀਆਂ ਸਖਤਾਈਆਂ ਕੀਤੀਆਂ। ਤਾਂ ਰੀਸੈਂਟ ਜੇ ਇਸ ਰਿਪੋਰਟ ਦੇ ਆਧਾਰ ਦੇ ਨਾਲ ਹੀ ਅਸੀਂ ਪੰਜਾਬ ਦੀ ਵੀ ਗੱਲ ਕਰ ਲਈਏ, ਸੋ ਕੱਲ੍ਹ ਜੋ ਖਬਰ ਆਈ ਹੈ ਕਿ ਜਿਹੜੇ ਇਹ ਸਿਆਸੀ ਵਿਸ਼ਲੇਸ਼ਕ ਨੇ ਇਹ ਮਾਲਵਿੰਦਰ ਸਿੰਘ ਮਾਲੀ ਸਾਹਿਬ, ਸੋ ਉਹਨਾਂ ਨੂੰ ਉਹਨਾਂ ਦੀ ਇੱਕ ਸੋਸ਼ਲ ਮੀਡੀਆ ਪੋਸਟ ਕਰਕੇ ਜਿਹੜਾ ਆ ਗ੍ਰਿਫਤਾਰ ਕੀਤਾ ਗਿਆ।
I T act ਤਹਿਤ ਉਹਨਾਂ ਦੇ ਉੱਪਰ ਕੇਸ ਦਰਜ ਕੀਤਾ ਗਿਆ। ਸੋ ਪੋਸਟ ਦੇ ਵਿੱਚ ਬੇਸਿਕਲੀ ਉਹਨਾਂ ਨੇ ਜੋ ਮਾਨ ਸਰਕਾਰ ਹੈ, ਅਰਵਿੰਦ ਕੇਜਰੀਵਾਲ ਤੇ ਜੋ ਪੀਐਮ ਮੋਦੀ ਸਾਹਿਬ ਨੇ, ਸੋ ਉਹਨਾਂ ਦੇ ਬਾਰੇ ਜ਼ਿਕਰ ਕੀਤਾ ਸੀ ਤੇ ਖਾਸ ਤੌਰ ਤੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਹੋਰਾਂ ਨੂੰ ਨਿਸ਼ਾਨੇ ਤੇ ਲਿਆ ਸੀਗਾ। ਹੁਣ ਇੱਕ ਸੋਸ਼ਲ ਮੀਡੀਆ ਪੋਸਟ ਕਰਕੇ ਕਾਫੀ ਉਹ ਇਹ ਜਿਹੜੇ ਨੇ ਲੰਮੇ ਸਮੇਂ ਤੋਂ ਜਿਹੜਾ ਸਿਆਸਤ ਦੇ ਵਿੱਚ ਵਿਚਰਦੇ ਰਹੇ ਨੇ, ਜਿਹੜੇ ਟੌਹੜਾ ਸਾਹਿਬ ਸੀਗੇ, ਸੋ ਉਹਨਾਂ ਦੇ ਵੀ ਸਲਾਹਕਾਰ ਸਨ ਉਹ, ਤੇ ਜਿਹੜੇ ਨਵਜੋਤ ਸਿੰਘ ਸਿੱਧੂ ਨੇ, ਸੋ ਉਹਨਾਂ ਦੇ ਵੀ ਸਲਾਹਕਾਰ ਉਹ ਰਹੇ ਨੇ। ਸੋ ਉਹਨਾਂ ਦੇ ਖਿਲਾਫ ਤੁਸੀਂ ਦੇਖ ਲਓ ਵੀ ਇੱਕ ਸੋਸ਼ਲ ਮੀਡੀਆ ਪੋਸਟ ਵੀ ਜਿਹੜੀ ਪੰਜਾਬ ਸਰਕਾਰ ਤੋਂ ਬਰਦਾਸ਼ਤ ਨਹੀਂ ਹੋਈ, ਉਹਨਾਂ ਦੇ ਖਿਲਾਫ ਮਾਮਲਾ ਦਰਜ ਕਰ ਦਿੱਤਾ ਗਿਆ। ਸੋ ਕੁੱਲ ਮਿਲਾ ਲਈਏ ਪੰਜਾਬ ਤੋਂ ਲੈ ਕੇ ਦੁਨੀਆ ਭਰ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਮੁਤਾਬਕ ਇਸ ਰਿਪੋਰਟ ਨੇ ਦੱਸਿਆ ਕਿ ਇਹਦੇ ਵਿੱਚ ਜਿਹੜਾ ਆ ਡੈਮੋਕ੍ਰੇਸੀ ਬਾਬਤ ਜੋ ਗੱਲਾਂ ਬਾਤਾਂ ਹੁੰਦੀਆਂ ਨੇ, ਸੋ ਉਹਨੂੰ ਇੱਕ ਤਰੀਕੇ ਨਾਲ ਜਿਹੜੇ ਵੱਖ-ਵੱਖ ਸ਼ਾਸਕਾਂ ਵੱਲੋਂ ਉਸ ਚੀਜ਼ਾਂ ਦਾ ਘਾਅ ਨਹੀਂ ਕੀਤਾ ਗਿਆ।
ਜੀ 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 ਡੈਮੋਕ੍ਰੇਸੀ ਤਾਂ ਪਤਾ ਹੀ ਹੈ ਜੀ ਹੁਣ ਕਿੱਥੇ ਰਹਿ ਗਈ, ਕੀ ਹੋ ਗਿਆ। ਤੁਸੀਂ ਪੰਜਾਬ ਦਾ ਜ਼ਿਕਰ ਕੀਤਾ, ਉੱਥੇ ਤਾਂ ਸ਼ਰੇਆਮ ਧੱਕੇਸ਼ਾਹੀ ਹੈ, ਇੱਥੇ ਵੀ ਡੈਮੋਕ੍ਰੇਸੀ ਦੀ ਕਾਹਦੀ ਗੱਲਬਾਤ ਆਪਾਂ ਕਰਾਂਗੇ ਅਗਲੀ ਖਬਰ ਸਿਟੀ ਆਫ ਬਰੈਂਪਟਨ ਨਾਲ ਰਿਲੇਟਡ। ਤੇ ਇਹਨਾਂ ਖਬਰਾਂ ਤੁਹਾਡੇ ਤੱਕ ਪਹੁੰਚਾਇਆ P R Home Supplies, toilet seat, vanities, ਟੂਟੀਆਂ, ਸ਼ਾਵਰ ਡੋਰ, ਸ਼ਾਵਰ ਪੈਨਲ, ਸੋਨਾਬਾਦ ਦਾ ਸਾਰਾ ਸਮਾਨ। ਜਾਣਾ ਕਿੱਥੇ ਹੈ? ਸਟੀਲ ਐਂਡ ਟਾਰਮ the intersection, Tim Horton the back side ਤੇ। ਨੌਂ ਜ਼ੀਰੋ ਪੰਜ ਚਾਰ ਇੱਕ ਇਕਾਹਠ ਅਠੱਤੀ ਅਠਾਸੀ ਤੇ ਕਾਲ ਕਰ ਲਿਓ। ਐਤਵਾਰ ਨੂੰ ਵੀ ਇਹ ਸਟੋਰ ਖੁੱਲਾ ਹੁੰਦਾ ਹੈ। P means permanent, P R Home Supplies. Power lights ਘਰ ਦੇ ਅੰਦਰ ਜਾਂ ਬਾਹਰ ਲਵਾਉਣੀਆਂ ਨੇ, ਇਲੈਕਟ੍ਰਿਕ ਕਾਰ ਲਈ ਈਵੀ ਪਲੱਗ ਲਵਾਉਣਾ ਹੈ, ਸਰਟੀਫਾਈਡ ਇਲੈਕਟ੍ਰੀਸ਼ੀਅਨ ਦੀ ਜ਼ਰੂਰਤ ਹੈ, ਜੇਪੀ ਹੋਰਾਂ ਨੂੰ ਕਾਲ ਕਰ ਲਿਓ। ਨਾਨਕ ਇਲੈਕਟ੍ਰੀਕਲ, ਛੇ ਸੌ ਸੰਤਾਲੀ ਛੇ ਸੌ ਉਨੱਤੀ ਚੌਂਤੀ ਸੌ ਤੇ ਕਾਲ ਕਰ ਲਿਓ। ਵਧੀਆ ਕੁਆਲਿਟੀ ਦੀ ਕਿਚਨ ਲਵਾਉਣੀ ਹੈ, ਘਰ ਦੀ ਕਿਚਨ ਹੈ ਜਾਂ ਤੁਹਾਡਾ ਰੈਸਟੋਰੈਂਟ ਹੈ, ਐਚ ਡੀ ਕਿਚਨ ਦੇ ਗੁਰਪਾਲ ਸਿੰਘ ਨੂੰ ਕਾਲ ਕਰਿਓ। ਛੇ ਸੌ ਸੰਤਾਲੀ ਅੱਠ ਸੌ ਚੁਰਾਨਵੇਂ ਛਿਆਲੀ ਸੰਤਾਲੀ ਤੇ ਗੱਲਬਾਤ ਕੀਤੀ ਜਾ ਸਕਦੀ ਹੈ। ਟਰੱਕ ਦਾ ਲਾਇਸੈਂਸ ਲੈਣਾ ਹੈ, ਪੰਜ ਸੌ ਡਾਲਰ ਦਾ ਡਿਸਕਾਊਂਟ, ਆਟੋਮੈਟਿਕ ਤੇ ਮੈਨੂਅਲ ਹਰ ਤਰ੍ਹਾਂ ਦੇ ਟਰੱਕ ਦੀ ਟ੍ਰੇਨਿੰਗ ਦਿੰਦੇ ਨੇ। ਐਮ ਡੀ ਟਰੱਕ ਅਕੈਡਮੀ, ਛੇ ਸੌ ਸੰਤਾਲੀ ਪੰਜ ਸੌ ਬਿਆਲੀ ਅਠਾਸੀ ਇਕਤਾਲੀ ਇਹਨਾਂ ਦਾ ਫੋਨ ਨੰਬਰ ਹੈ ਜੀ। ਔਰ ਜੇ ਤੁਸੀਂ ਕੋਈ ਕਾਨੂੰਨੀ ਮਸਲੇ 'ਚ ਉਲਝ ਗਏ ਹੋ, ਤੁਹਾਡੀ ਪੈਨਸ਼ਨ ਦਾ ਕੋਈ ਮਸਲਾ ਹੈਗਾ, ਇੱਥੇ ਡਬਲਿਊ ਐਸ I ਦਾ ਕਲੇਮ ਹੈ ਜਾਂ ਕੰਮ ਕਰਦੇ ਸੱਟ ਪੇਟ ਲੱਗ ਗਈ, ਉਹਦੇ ਬੈਨੀਫਿਟ ਨਹੀਂ ਮਿਲੇ, ਜੌਹਲ ਲੀਗਲ ਸਰਵਿਸਿਜ਼, ਜਸ ਜੌਹਲ ਹੋਰੀ, ਬੱਤੀ ਸਾਲ ਦਾ ਤਜਰਬਾ ਇਹਨਾਂ ਦਾ ਇਸ ਫੀਲਡ ਦੇ ਵਿੱਚ। ਜੌਹਲ ਲੀਗਲ ਸਰਵਿਸਿਜ਼, ਨੌਂ ਸੌ ਪੰਜ ਸੱਤ ਸੌ ਨੜਿਨਵੇਂ ਜ਼ੀਰੋ ਜ਼ੀਰੋ ਪੱਚੀ ਦੇ ਉੱਤੇ ਇਹਨਾਂ ਦੇ ਨਾਲ ਗੱਲਬਾਤ ਕੀਤੀ ਜਾ ਸਕਦੀ ਆ। ਭੈਣ ਸਾਹਿਬ, ਵਧਦੇ ਹਾਂ ਆਪਾਂ ਅਗਲੀ ਖਬਰ। ਸੋ ਅਗਲੀ ਖਬਰ ਸਿਟੀ ਆਫ ਬਰੈਂਪਟਨ ਤੋਂ ਹੈ ਜੀ। ਕਹਿੰਦੇ ਜੀ ਬੜੇ ਜੁਰਮਾਨੇ ਕੀਤੇ ਨੇ, ਬੜੇ ਲਾਇਸੈਂਸ ਇਸ਼ੂ ਕੀਤੇ ਨੇ ਜੀ।
ਸੋ ਇਹਦੇ ਵਿੱਚ ਭਿੰਦਰ ਜੀ, ਜੇਕਰ ਆਰ ਆਰ ਐਲ ਜਿਹੜਾ ਪ੍ਰੋਗਰਾਮ ਪਾਇਲਟ ਜਿਹੜਾ ਪ੍ਰੋਜੈਕਟ ਹੈ ਸਿਟੀ ਆਫ ਬਰੈਂਪਟਨ ਵੱਲੋਂ ਚਲਾਇਆ ਗਿਆ, ਸੋ ਸਾਨੂੰ ਪਤਾ ਵੀ ਇਹ ਸਾਰੇ ਬਰੈਂਪਟਨ ਦੇ ਵਿੱਚ ਤਾਂ ਲਾਗੂ ਨਹੀਂ ਹੈ, ਸੋ ਕੁਝ ਵਾਰਡਸ ਦੇ ਵਿੱਚ ਇਹ ਲਾਗੂ ਹੋਇਆ। ਸੋ ਇਹਦੇ ਵਿੱਚ ਜੋ ਹੁਣ ਇਨਫੋਰਮੇਸ਼ਨ ਨਿਕਲ ਕੇ ਸਾਹਮਣੇ ਆਈ ਹੈ ਵੀ ਸਤੰਬਰ ਸੋਲਾਂ ਵੀਹ ਸੌ ਚੌਵੀ ਤੱਕ ਕੀ ਇਹਦੇ ਵਿੱਚ ਪ੍ਰੋਗਰੈਸ ਰਹੀ ਹੈ, ਕਿਸ ਢੰਗ ਨਾਲ ਜਿਹੜਾ ਸਿਟੀ ਜਾਂ ਸਿਟੀ ਨਾਲ ਸੰਬੰਧਿਤ ਜਿਹੜੀਆਂ ਹੋਰ ਸੰਸਥਾਵਾਂ ਨੇ, ਸੋ ਉਹਨਾਂ ਦਾ ਰਵੱਈਆ ਰਿਹਾ। ਇਹਦੇ ਵਿੱਚ ਸਿਟੀ ਇਨਫੋਰਸਮੈਂਟ ਦੀ ਗੱਲ ਕਰ ਲਈਏ, ਬਾਇਲਾ ਸਰਵਿਸ ਜਿਹੜੀਆਂ ਵੱਖ-ਵੱਖ ਹੁੰਦੀਆਂ ਇਹਨਾਂ ਦੀ ਗੱਲਬਾਤ ਕਰ ਲਈਏ, ਜਾਂ ਜਿਹੜੀਆਂ ਐਮਰਜੈਂਸੀ ਸਰਵਿਸ ਨੇ ਇਹਨਾਂ ਦੀ ਗੱਲ ਕਰ ਲਈਏ, ਜਿਹੜੀਆਂ ਪ੍ਰਾਪਰਟੀ ਸਟੈਂਡਰਡਸ ਬਾਈਲਾਸ ਹੁੰਦੇ ਨੇ, ਫਾਇਰ ਐਂਡ ਬਿਲਡਿੰਗ ਕੋਡਸ ਹੁੰਦੇ ਨੇ, ਸੋ ਉਹਨਾਂ ਦਾ ਬਾਰੇ ਇੰਸਪੈਕਸ਼ਨਸ ਕਰਨੀਆਂ ਹੁੰਦੀਆਂ ਨੇ, ਉਹਨਾਂ ਨੂੰ ਲਾਗੂ ਕਰਨਾ ਹੁੰਦਾ। ਸੋ ਇਹਦੇ ਵਿੱਚ ਇਹ ਇੱਕ ਤਾਂ ਇਹ ਆ ਕਿ ਬਾਈ ਸੌ ਦੇ ਕਰੀਬ ਜਿਹੜੇ ਨੇ ਆਰ ਆਰ ਐਲ ਦੇ ਬਿਜ਼ਨਸ ਲਾਇਸੈਂਸ ਨੇ ਉਹ ਜਾਰੀ ਕੀਤੇ ਗਏ ਨੇ ਤੇ ਇਹਦੇ ਨਾਲ ਸੰਤਾਲੀ ਸੌ ਦੇ ਕਰੀਬ ਜਿਹੜੀਆਂ ਇੰਸਪੈਕਸ਼ਨਸ ਨੇ ਜਿਹੜੀਆਂ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸ ਦੇ ਤਹਿਤ ਜਾਂ ਐਡੀਸ਼ਨਲ ਜਿਹੜੀਆਂ ਰੈਜ਼ੀਡੈਂਸ਼ੀਅਲ ਯੂਨਿਟ ਰਜਿਸਟ੍ਰੇਸ਼ਨਸ ਹੁੰਦੀਆਂ ਨੇ, ਪਾਰਕਿੰਗ ਤੇ ਜਿਹੜੇ ਪ੍ਰਾਪਰਟੀ ਸਟੈਂਡਰਡਸ ਹੁੰਦੇ ਨੇ, ਸੋ ਉਹਨਾਂ ਤਹਿਤ ਇਹ ਜਿਹੜੀਆਂ ਸੰਤਾਲੀ ਸੌ ਦੇ ਕਰੀਬ ਇੰਸਪੈਕਸ਼ਨ, ਇਸ ਤੋਂ ਵੱਧ ਇੰਸਪੈਕਸ਼ਨਸ ਕੀਤੀਆਂ ਗਈਆਂ ਨੇ। ਤੇ ਇਹਦੇ ਵਿੱਚ ਛੇ ਸੌ ਗਿਆਰਾਂ ਜਿਹੜੀਆਂ ਪੈਨਲਟੀਜ਼ ਜਿਹੜੀਆਂ ਨੇ ਇਹ ਲਾਈਆਂ ਗਈਆਂ ਨੇ। ਤਾਂ ਇਹਦੇ ਵਿੱਚ ਤਿਰਾਸੀ ਹਜ਼ਾਰ ਪੰਜ ਸੌ ਡਾਲਰ ਦਾ ਜਿਹੜਾ ਆ ਉਹ ਜੁਰਮਾਨਾ ਵੀ ਜਿਹੜਾ ਆ ਇਸ ਪ੍ਰੋਗਰਾਮ ਦੇ ਤਹਿਤ ਲਾਇਆ ਗਿਆ। ਸੋ ਭਾਵ ਇਹ ਆ ਕਿ ਹੁਣ ਜਿਹੜਾ ਸਿਟੀ ਨੇ ਪਹਿਲਾਂ ਕੁਝ ਸਮਾਂ ਦਿੱਤਾ ਸੀਗਾ ਤੇ ਵੀ ਜਿਹਦੇ ਵਿੱਚ ਉਹਨਾਂ ਨੇ ਲੋਕਾਂ ਤੋਂ ਅਪੀਲ ਕੀਤੀ ਸੀ ਵੀ ਜੋ ਤੁਹਾਡੇ ਜਿਹੜੀਆਂ ਸ਼ਿਕਾਇਤਾਂ ਨੇ, ਜੋ ਤੁਹਾਡੇ ਕੰਸਰਨਸ ਨੇ, ਤੁਸੀਂ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਤੇ ਉਹਦੇ ਵਿੱਚ ਕਾਫੀ ਤੁਸੀਂ ਪਿਛਲੇ ਸਮੇਂ ਦੌਰਾਨ ਦੇਖਿਆ ਕਿ ਲੋਕਾਂ ਵੱਲੋਂ ਜਿਹੜੇ ਆ ਮੁਜ਼ਾਹਰੇ ਵੀ ਕੀਤੇ ਗਏ ਇਸ ਪ੍ਰੋਗਰਾਮ ਦੇ ਖਿਲਾਫ। ਪਰ ਇਹਦੇ ਵਿੱਚ ਬਰੈਂਪਟਨ ਸਿਟੀ ਦੀ ਗੱਲ ਕਰੀਏ, ਸੋ ਮੇਅਰ ਸਾਹਿਬ ਦੀ ਗੱਲ ਕਰੀਏ, ਲੱਗ ਰਿਹਾ ਵੀ ਉਹ ਇਹ ਪੱਕਾ ਉਹਨਾਂ ਦਾ ਮਨ ਬਣਿਆ ਹੋਇਆ ਵੀ ਇਸ ਪ੍ਰੋਗਰਾਮ ਨੂੰ ਜਿਹੜਾ ਇਸ ਤਰ੍ਹਾਂ ਕੰਟੀਨਿਊਸ ਰੱਖਣਾ। ਜਿਹੜੇ ਪ੍ਰੋਟੈਸਟ ਵਗੈਰਾ ਹੁੰਦੇ ਨੇ ਵੀ ਉਹਨਾਂ ਦਾ ਉਹਨਾਂ ਤੇ ਕੋਈ ਬਹੁਤਾ ਅਸਰ ਹਾਲੇ ਤੱਕ ਨਹੀਂ ਹੋਇਆ। ਤੇ ਇਹਦੇ ਵਿੱਚ ਹੁਣ ਜਿਹੜੇ ਜੁਰਮਾਨੇ ਵਗੈਰਾ ਜਾਂ ਜਿਹੜੇ ਕਿੰਨੇ ਕੁ ਲਾਇਸੈਂਸ ਜਿਹੜੇ ਆ ਇਸ ਤਹਿਤ ਦਿੱਤੇ ਗਏ ਨੇ ਜਾਂ ਕਿੰਨੀਆਂ ਕੁ ਇੰਸਪੈਕਸ਼ਨਸ ਇਸ ਤਹਿਤ ਹੋਈਆਂ ਨੇ, ਸੋ ਉਸ ਬਾਬਤ ਜਿਹੜੀਆਂ ਖਬਰਾਂ ਨੇ ਇਹ ਹੁਣ ਸਾਹਮਣੇ ਨਿਕਲ ਕੇ ਆਈਆਂ ਨੇ। ਸੋ ਆਉਣ ਵਾਲੇ ਸਮੇਂ ਦੌਰਾਨ ਹੋਰ ਕਿੰਨੀਆਂ ਕੁ ਪੈਨਲਟੀਜ਼ ਲੱਗਦੀਆਂ ਨੇ, ਫਾਈਨ ਲੱਗਦੇ ਨੇ ਜਾਂ ਕਿੰਨੀਆਂ ਕੁ ਹੋਰ ਇੰਸਪੈਕਸ਼ਨਸ ਹੁੰਦੀਆਂ ਨੇ, ਸੋ ਉਹਦੀ ਵੀ ਕੋਈ ਅਪਡੇਟ ਆਊਗੀ ਤਾਂ ਇਹ ਜ਼ਰੂਰ ਉਸ ਬਾਬਤ ਵੀ ਗੱਲਬਾਤ ਕਰਾਂਗੇ। ਤੇ ਨਾਲ ਪਿੰਦਰ ਜੀ ਕੁਛ ਹੋਰ ਲੋਕਲ ਗੱਲਾਂ ਦੀ ਗੱਲ ਕਰੀਏ ਤਾਂ ਇੱਕ ਤਾਂ ਟੋਰਾਂਟੋ ਇੰਟਰਨੈਸ਼ਨਲ ਫਿਲਮ ਫੈਸਟੀਵਲ ਦੀ ਗੱਲ ਤਾਂ ਜਿਹੜੀ ਡਾਕੂਮੈਂਟਰੀ ਹੈ ਰਸ਼ੀਅਨਸ ਐਟ ਵਾਰ, ਸੋ ਜਿਹੜੀ ਪਿਛਲੇ ਹਫਤੇ ਜਿਹੜੀ ਉਹਦੀ ਸਕਰੀਨਿੰਗ ਸੀਗੀ ਤੇ ਉਹ ਪੋਸਟਪੋਨ ਕਰ ਦਿੱਤੀ ਗਈ ਸੀ, ਤਾਂ ਉਹਦੇ ਬਾਰੇ ਪਤਾ ਲੱਗਾ ਕਿ ਅੱਜ ਜਿਹੜੀ ਆ ਇਹ ਰਸ਼ੀਅਨਸ ਐਟ ਵਾਰ ਜਿਹੜੀ ਕੰਟਰੋਵਰਸ਼ੀਅਲ ਜਿਹੜੀ ਡਾਕੂਮੈਂਟਰੀ ਹੈ, ਸੋ ਇਹ ਜਿਹੜੀ ਆ ਅੱਜ ਇਹ ਦਿਖਾਈ ਜਾਊਗੀ ਤੇ ਸਕਰੀਨਿੰਗ ਜਿਹੜੀ ਆ ਅੱਜ ਕੀਤੀ ਜਾਊਗੀ, ਇਸ ਤਰ੍ਹਾਂ ਦੀਆਂ ਖਬਰਾਂ ਆ ਰਹੀਆਂ ਨੇ।
ਜੀ ਜੀ ਜੀ
ਤੇ ਨਾਲ ਐਨ ਡੀ ਪੀ ਦੀ ਗੱਲ ਕਰੀਏ, ਉਹ ਉਹਨਾਂ ਦੇ ਜਿਹੜੇ ਐਮ ਪੀ ਪੀ ਨੇ ਵੇਨ ਗੇਟਸ ਜਿਹੜੇ ਨੇ, ਸੋ ਉਹਨਾਂ ਨੇ ਕੱਲ੍ਹ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ। ਤਾਂ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਨੇ ਜਿਹੜੇ ਫੋਰਡ ਸਰਕਾਰ ਹੈ ਸੋ ਉਹਨਾਂ ਤੋਂ ਮੰਗ ਕੀਤੀ ਹੈ ਕਿ ਜਿਹੜੇ ਪ੍ਰੋਸਟੇਟ ਸਪੈਸੀਫਿਕ ਐਂਟੀਜਨ ਟੈਸਟ ਹੁੰਦੇ ਨੇ, ਸੋ ਇਹ ਇੱਕ ਜਿਹੜਾ ਕੈਂਸਰ ਹੁੰਦਾ ਆ ਪ੍ਰੋਸਟੇਟ ਸਪੈਸੀਫਿਕ ਐਂਟੀਜਨ ਜਿਹੜੇ ਉਹਦੇ ਟੈਸਟ ਸੰਬੰਧਿਤ ਹੁੰਦੇ ਨੇ, ਤੇ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਚੀਜ਼ ਜਿਹੜੀ ਆ ਅੰਟਾਰੀਓ ਦੇ ਜਿਹੜੇ ਹੈਲਥ ਇੰਸ਼ੋਰੈਂਸ ਪ੍ਰੀਮੀਅਮ ਹੁੰਦਾ, ਸੋ ਉਹਦੇ ਵਿੱਚ ਕਹਿੰਦੇ ਇਹ ਕਵਰ ਕੀਤਾ ਜਾਣਾ ਚਾਹੀਦਾ। ਕਹਿੰਦੇ ਕਿ ਅਗਰ ਇਹ ਕਵਰ ਕਰ ਲਿਆ ਜਾਵੇ ਇਹ ਜਿਹੜਾ ਟੈਸਟ ਹੁੰਦਾ ਆ, ਸੋ ਕਹਿੰਦੇ ਵੀ ਕਾਫੀ ਲੋਕਾਂ ਦੀ ਜਿਹੜੀ ਜ਼ਿੰਦਗੀ ਬਚਾਈ ਜਾ ਸਕਦੀ ਹੈ ਜਾਂ ਉਹਨਾਂ ਦੀ ਉਮਰ ਜਿਹੜੀ ਆ ਵਧਾਈ ਜਾ ਸਕਦੀ ਹੈ। ਵੈਸੇ ਇਹਦਾ ਸਾਢੇ ਕੁ ਇਹ ਜਿਹੜਾ ਇਹ ਬਤਾਲੀ ਡਾਲਰ ਜਿਹੜਾ ਖਰਚਾ ਆਉਂਦਾ ਆ, ਪਰ ਉਹ ਹੁਣ ਇਹ ਮੰਗ ਕਰ ਰਹੇ ਆ, ਕਹਿੰਦੇ ਵੀ ਇਹ ਕਈ ਵਾਰ ਲੋਕ ਜਿਹੜੇ ਨੇ ਇਹ ਜਿਹੜਾ ਖਰਚੇ ਕਰਨ ਤੋਂ ਜਿਹੜਾ ਥੋੜਾ ਜਿਹਾ ਡਰਦੇ ਨੇ ਜਾਂ ਟੈਸਟ ਕਰਾਉਂਦੇ ਨਹੀਂ ਆ। ਸੋ ਕਹਿੰਦੇ ਵੀ ਅਗਰ ਇਹ ਟੈਸਟ ਜਿਹੜਾ ਆ ਇਹ ਇਸ ਢੰਗ ਨਾਲ ਇਹ ਮੁਫਤ ਕਰ ਦਿੱਤਾ ਜਾਵੇ ਤਾਂ ਜਾਂ ਇਹਨੂੰ ਕਵਰ ਕਰ ਲਿਆ ਜਾਵੇ ਤਾਂ ਉਹਦੇ ਨਾਲ ਕਹਿੰਦੇ ਆ ਵੀ ਕਾਫੀ ਲੋਕ ਫਿਰ ਉਤਸ਼ਾਹਿਤ ਹੋਣਗੇ, ਇਹ ਟੈਸਟ ਜਿਹੜਾ ਇਹ ਕਰਾਉਣ ਵਾਲਾ ਵਧਣਗੇ ਤੇ ਇਹਦੇ ਨਾਲ ਕਹਿੰਦੇ ਫਿਰ ਇਹ ਆ ਵੀ ਇਹ ਕਾਫੀ ਹੱਦ ਤੱਕ ਲੋਕਾਂ ਦੀਆਂ ਜਿਹੜੀਆਂ ਜਾਨਾਂ ਵੀ ਬਚਾਈਆਂ ਜਾ ਸਕਦੀਆਂ। ਤੇ ਨਾਲ ਜੇਕਰ ਪਿੰਦਰ ਜੀ ਐਲਨ ਮਸਕ ਸਾਹਿਬ ਦੀ ਗੱਲਬਾਤ ਕਰੀਏ, ਸੋ ਐਲਨ ਮਸਕ ਹੁਣਾਂ ਨੇ ਇੱਕ ਜਿਹੜੀ ਪੋਸਟ ਪਾਈ ਤੇ ਉਹ ਕਾਫੀ ਉਸ ਇਹ ਪੋਸਟ ਨੂੰ ਲੈ ਕੇ ਜਿਹੜੀ ਆ ਇਹ ਕੰਟਰੋਵਰਸੀ ਹੋਈ ਹੈ। ਸੋ ਉਹਦੇ ਵਿੱਚ ਉਹਨਾਂ ਨੇ ਕੀ ਲਿਖ ਦਿੱਤਾ, ਕਹਿੰਦੇ ਕਿ ਕੀ ਕਹਿੰਦੇ ਵੀ ਡੋਨਲਡ ਟਰੰਪ ਸਾਹਿਬ ਤੇ ਕਹਿੰਦੇ ਵੀ ਦੋ ਵਾਰ ਜਿਹੜਾ ਆ ਇਹ ਹਮਲਾ ਹੋ ਚੁੱਕਾ ਆ, ਦੋ ਵਾਰ ਉਹਨਾਂ ਦੀ ਜਾਨ ਲੈਣ ਦੀ ਕੋਸ਼ਿਸ਼ ਹੋਈ ਹੈ, ਪਰ ਕਹਿੰਦੇ ਵੀ ਇਹ ਕਦੀ ਹਮਲਾ ਕਹਿੰਦੇ ਵੀ ਜਿਹੜੇ ਉੱਥੇ ਦੇ ਡਿਪਟੀ ਪ੍ਰੈਜ਼ੀਡੈਂਟ ਨੇ, ਵਾਈਸ ਪ੍ਰੈਜ਼ੀਡੈਂਟ, ਕਹਿੰਦੇ ਵੀ ਕਮਲਾ ਹੈਰਿਸ ਤੇ ਨਹੀਂ ਕਦੀ ਹੋਇਆ, ਤੇ ਉਹਨਾਂ ਨੇ ਕਿਹਾ ਵੀ ਇਹ ਜੋ ਬਾਈਡਨ ਸਾਹਿਬ ਤੇ ਕਹਿੰਦੇ ਕਦੀ ਹਮਲਾ ਨਹੀਂ ਹੁੰਦਾ।
ਜੀ ਜੀ ਜੀ
ਸੋ ਇਹ ਚੀਜ਼ ਨੂੰ ਲੈ ਕੇ ਬਾਅਦ ਦੇ ਵਿੱਚ ਜਿਹੜੀ ਆ ਕੰਟਰੋਵਰਸੀ ਵੀ ਜਿਹੜੀ ਕਾਫੀ ਹੋਈ ਵੀ ਦੇਖੋ ਜੇ ਉਹਨਾਂ ਤੇ ਹਮਲਾ ਇਸ ਢੰਗ ਨਾਲ ਹੋ ਗਿਆ ਤੇ ਤੁਸੀਂ ਇਹ ਚੀਜ਼ ਕਹਿਣਾ ਵੀ ਉਹਨਾਂ ਤੇ ਕਿਉਂ ਨਹੀਂ ਹਮਲਾ ਹੁੰਦਾ, ਵੀ ਤੁਸੀਂ ਇੱਕ ਢੰਗ ਦੇ ਨਾਲ ਲੋਕਾਂ ਨੂੰ ਇਹ ਭੜਕਾ ਰਹੇ ਹੋ ਵੀ ਜੇ ਉਹਨਾਂ ਤੇ ਹਮਲਾ ਨਹੀਂ ਹੋਇਆ ਤਾਂ ਹਮਲਾ ਕਰ ਦਿੱਤਾ ਜਾਵੇ। ਸੋ ਇਸ ਚੀਜ਼ ਨੂੰ ਲੈ ਕੇ ਜਿਹੜੇ ਐਲਨ ਮਸਕ ਸਾਹਿਬ ਦੀ ਇਹ ਕਾਫੀ ਆਲੋਚਨਾ ਵੀ ਹੋਈ ਹੈ ਤੇ ਇਸ ਆਲੋਚਨਾ ਤੋਂ ਬਾਅਦ ਜਿਹੜਾ ਆ ਐਲਨ ਮਸਕ ਸਾਹਿਬ ਨੇ ਜੋ ਇਹ ਆਪਣੀ ਜਿਹੜੀ ਇਹ ਪੋਸਟ ਸੀਗੀ ਜਿਹੜੀ ਉਹਨਾਂ ਨੇ ਆਪਣੇ ਜਿਹੜੇ ਟਵਿੱਟਰ ਜਿਹਨੂੰ ਹੁਣ ਐਕਸ ਕਿਹਾ ਜਾਂਦਾ, ਸੋ ਉਹਦੇ ਤੋਂ ਇਹ ਡਿਲੀਟ ਵੀ ਕਰ ਦਿੱਤੀ ਜੀ।
ਜੀ ਜੀ ਸੋ ਪ੍ਰਧਾਨ ਸਾਹਿਬ, ਬਹੁਤ ਬਹੁਤ ਧੰਨਵਾਦ ਤੇ ਕੱਲ੍ਹ ਨੂੰ ਨਵੀਆਂ ਖਬਰਾਂ ਦੇ ਨਾਲ ਤੁਹਾਡੇ ਨਾਲ ਦੁਬਾਰੇ।